ਗਵਾਏ ਸੋਈ ਕੈ ਦਿਵਸ ਗਵਾਇਆ ਖਾਇ। ਹੀਰੇ ਜੈਸਾ ਜਨਮ ਹੈ, ਕਉਡੀ ਬਦਲ ਜਾਇ। ਤਰਨ ਗਗਨ ਨਵ ਖੰਡ ਮੈਂ, ਜੋਤ ਸਭ ਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਸਤਿਨਾਮ ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ। ਬਿਲਾਵਲ ਮਹੱਲਾ ਪੰਜਵਾਂ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਸਾਧ ਜਨ ਹੋਏ ਕਿਰਪਾਲਾ, ਬਿਗਸੈ ਸਭ ਪਰਵਾਰਿਆ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਸਾਧ ਜਨਾ ਹੋਏ ਕਿਰਪਾਲਾ, ਬਿਗਸੈ ਸਭ ਪਰਵਾਰਿਆ। ਸਤਿਗੁਰ ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਸੋਖ ਮੰਗਲ ਕਲਿਆਣ ਵਿਚਾਰਿਆ। ਰਹਾ। ਬਣ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੇ ਜੀ ਸਾਧਾਰਿਆ। ਮਨ ਇੱਛੈ ਨਾਨਕ ਫਲ ਪਾਇ, ਪੂਰਨ ਯਛ ਪੁਜਾਰਿਆ। ਵਣ ਤ੍ਰਿਣ ਤ੍ਰਿਭੁਵਨ ਹਰਿਆ ਹੋਇ, ਸਗਲੇ ਜੀ ਸਾਧਾਰਿਆ। ਮਨ ਇੱਛੈ ਨਾਨਕ ਫਲ ਪੂਰਨ ਅਛ ਪੁਜਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।